ਲੱਗੀ ਨਾਲੇ ਮੀਰਾ ਗਾਵੇ। ਇਧਰ ਨੀ ਮੈਂ ਦਰ ਮੇਰਾ, ਨੀ ਗਿਰਧਰ ਮੇਰਾ, ਮੈਂ ਗਿਰਧਰ ਦੀ, ਮੈਂ ਗਿਰਧਰ ਦੀ। ਗੋਪਾਲ ਜੈ ਜੈ, ਗੋਪਾਲ ਜੈ ਜੈ, ਗੋਵਿੰਦ ਜੈ ਜੈ, ਗੋਵਿੰਦ ਜੈ ਜੈ। ਸ਼ਾਮ ਮਿਲਾ ਦੇ, ਸ਼ਾਮ ਮਿਲਾ ਦੇ।
ਹਾਂ ਹਾਂ, ਚੱਕੋ।
ਅਖਬਾਰਾਂ ਪਈਆਂ।
ਚਾਹ ਦਾ ਵੀ ਲਵਾਉਣਾ ਜੀ।
ਉਧਰੋਂ ਮੰਗਾ ਲਓ ਇੱਕ, ਉਹ ਪਿਆ ਗਲਾਸ।
ਇੱਕ ਗਲਾਸ ਦੇ ਦਿਓ, ਇੱਕ ਗਲਾਸ ਲੈ ਕੇ ਆਓ ਖਾਲੀ।
ਨਾ, ਚਾਹ ਉੱਥੇ ਹੀ ਹੈ।
ਚਾਹ ਲਿਆਓ, ਇੱਕ ਗਲਾਸ ਚਾਹ।
ਹਾਂ, ਹਾਂ, ਚੱਕੋ।
ਲਓ ਜੀ ਪੰਡਿਤ ਜੀ, ਪੰਡਿਤ ਜੀ, ਚਾਹ ਵੀ ਲਿਆਂਦਾ ਜੀ, ਚਾਹ ਲਿਆਂਦਾ।
ਉੱਥੋਂ ਆਵਾਜ਼ ਮਾਰ ਦੋ ਬਸ।
ਆ ਲੈ ਲਓ।
ਗੁਰਾਂ ਦਰ ਆਉਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ, ਬੇੜੀ ਕਦੇ ਨਾ ਅੜੀ, ਭਵ ਸਾਗਰੋਂ ਤਰੀ, ਬੇੜੀ ਕਦੇ ਨਾ ਅੜੀ, ਭਵ ਸਾਗਰੋਂ ਤਰੀ। ਗੁਰਾਂ ਦਰ ਆਉਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ। ਜਦੋਂ ਰਾਣਾ ਨੇ ਮੀਰਾ ਨੂੰ ਸੀ ਘਰੋਂ ਕੱਢਿਆ, ਜਦੋਂ ਰਾਣਾ ਨੇ ਮੀਰਾ ਨੂੰ ਸੀ ਘਰੋਂ ਕੱਢਿਆ, ਜਦੋਂ ਰਾਣਾ ਨੇ ਮੀਰਾ ਨੂੰ ਸੀ ਘਰੋਂ ਕੱਢਿਆ, ਜਦੋਂ ਰਾਣਾ ਨੇ ਮੀਰਾ ਨੂੰ ਸੀ ਘਰੋਂ ਕੱਢਿਆ। ਤੁਰ ਪਈ, ਤੁਰ ਪਈ ਸ਼ਾਮ ਦੀ ਗਲੀ, ਤੁਰ ਪਈ, ਤੁਰ ਪਈ ਦੀ ਗਲੀ। ਗੁਰਾਂ ਦਰ ਆਉਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ, ਗੁਰਾਂ ਦਰ ਆਉਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ, ਗੁਰਾਂ ਦਰ ਆਉਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ, ਗੁਰਾਂ ਦਰ ਆਉਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ, ਗੁਰਾਂ ਦਰ ਆਉਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ। ਬੋਲ ਗੁਰੂ ਮਹਾਰਾਜ ਕੀ ਜੈ। ਹੋ ਸ਼ਿਵ ਰਟੋਰੇ ਮੇਰੇ ਮਨ ਭੋਲਾ ਰਟੋਰੇ, ਸ਼ਿਵ ਰਟੋਰੇ ਮੇਰੇ ਮਨ ਭੋਲਾ ਰਟੋਰੇ, ਸੋਹਣ ਦੇ ਕਪਟ ਬੰਦੇ ਸ਼ਿਵ ਰਟੋਰੇ, ਸ਼ਿਵ ਰਟੋਰੇ ਮੇਰੇ ਮਨ ਭੋਲਾ ਰਟੋਰੇ, ਸੋਹਣ ਦੇ ਕਪਟ ਬੰਦੇ ਸ਼ਿਵ ਰਟੋਰੇ। ਹੋ ਸ਼ਿਵ ਰਟੋਰੇ ਮੇਰੇ ਮਨ ਭੋਲਾ ਰਟੋਰੇ,
ਨਾ, ਖੜ ਜਾ, ਖੜ ਜਾ, ਖੜ ਜਾ।
आगे आगे नंदी गण पीछे रे गणेश, आगे आगे नंदी गण पीछे रे गणेश। अरे बीच में माँ पार्वती और पीछे।
ਆ ਫੜਾਇਓ ਕੜਵੀ ਜਰਾ। ਆ ਕੜਵੀ ਫੜਾ, ਮਾਰ ਦਿਓ। ਆ ਲਓ। ਲਓ ਜੀ, ਲਓ ਜੀ। ਬੋਲ ਸ਼ੰਕਰ ਭਗਵਾਨ ਕੀ ਜੈ। ਬੋਲ ਬੰਸਰੀ ਵਾਲੇ ਕੀ ਜੈ। ਬੋਲ ਪਰਸ਼ੂ ਭਗਵਾਨ ਕੀ ਜੈ।
ਔਰ ਮੈਂ ਪੰਡਤ ਜੀ ਹੁਣ ਆਇਆ ਅਸਲੀ।
ਪੰਡਤ ਜੀ ਦਾ ਹੋਣਾ।
ਪੁਲਿਸ ਨੇ ਚੱਕ ਕੇ ਲੈ ਜਾਣਾ।
ਕੋਈ ਨਹੀਂ, ਨਹੀਂ ਚੱਕਦਾ ਮੈਂ। ਚਲੋ ਜੀ। ਫਲ ਲਿਆਓ, ਫਲ ਲਿਆਓ ਜੀ। ਫਰੂਟ ਲਿਆਓ। ਹਾਂ, ਲਓ ਜੀ, ਲਓ।
हरि विष्णु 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 ध्यातं बर्हि जम्बूद्वीपे महाखंडे महाखंडांतर्गते पंचामृत क्षेत्रे लुधियाना मंडलांतर्गते खन्ना नगरे मुखमासा मासे किं मासानामुत्तम मासे किं मासानामुत्तम मासे वैशाख मासे शुक्ल पक्षे अक्षय तृतीयायां तिथौ कुमार वासरान्वितायां किं वार वासरान्वितायां भृगुवार वासरान्वितायां गोत्रोत्पन्नो किं गोत्रोत्पन्नो अवलस एंगरस गोत्रोत्पन्नो मुखनामना श्रीमान नीवर जी बाबू सुरेंद्र कुमार जी शर्मा कृष्ण बाबू श्रीमान मान्यवर जी राजेश कुमार जी शर्मा सपत्नी को हम वत्स श्रीमान मान्यवर जी बाबू सचिन कुमार जी शर्मा सपत्नी को हम श्रीमती नाम ले लो जी कनिष्ठ बाबू श्रीमान मान्यवर जी प्रिंस शर्मा जी ਤੁਹਾਡੇ ਬੱਚੇ ਦਾ ਅਭੈ ਸ਼ਰਮਾ ਜੀ, ਸੁਨੀਲ ਸ਼ਰਮਾ ਜੀ ਤਥਾ ਸਕਲ
राम जी की जय, गणपति महाराज की जय, बोलो साचे दरबार की जय। ਸਾਰੇ ਹੀ ਸ਼ਹਿਰ ਨਿਵਾਸੀਆਂ, ਸਾਰੇ ਹੀ ਵਿਸ਼ਵ ਨੂੰ ਅਸੀਂ ਭਗਵਾਨ ਪਰਸ਼ੂਰਾਮ ਜਾਗਰਤੀ ਮੰਚ ਵੱਲੋਂ ਭਗਵਾਨ ਦੇ ਜਨਮ ਦਿਹਾੜੇ ਤੇ ਸਾਰੇ ਹੀ ਪਰਿਵਾਰਾਂ ਨੂੰ, ਸਾਰੇ ਹੀ ਸ਼ਹਿਰ ਨੂੰ, ਸਾਰੇ ਹੀ ਸੰਸਾਰ ਨੂੰ ਵਧਾਈਆਂ ਦਿੰਦੇ ਹਾਂ ਵੀ ਸਾਡੇ ਤੇ ਪ੍ਰਮਾਤਮਾ ਮਿਹਰ ਭਰਿਆ ਹੱਥ ਬਣਾਏ ਰੱਖੇ। ਇਸ ਪੂਰੇ ਵਿਸ਼ਵ ਤੇ, ਇਸ ਪੂਰੀ ਸ੍ਰਿਸ਼ਟੀ ਤੇ, ਇਸ ਪੂਰੇ ਵਾਤਾਵਰਨ ਤੇ, ਚਿੜੀਆਂ, ਕਾਂ, ਪਸ਼ੂ, ਪੰਛੀ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਬਣਾਏ ਰੱਖੇ। ਅਸੀਂ ਉਹਨਾਂ ਦੇ ਦਰਸਾਏ ਹੋਏ ਰਸਤੇ ਤੇ ਚੱਲਦੇ ਰਹੀਏ। ਐਸੇ ਤਰ੍ਹਾਂ ਹੀ ਸਾਡਾ ਸਦਭਾਵਨਾ, ਪਿਆਰ, ਭਾਈਚਾਰਾ ਬਣਿਆ ਰਹੇ। ਅਸੀਂ ਆਪਸ ਦੇ ਵਿੱਚ ਰਲ ਮਿਲ ਕੇ ਸਾਰੇ ਹੀ ਤਿਉਹਾਰ ਮਨਾਈਏ ਅਤੇ ਇਹੀ ਖੁਸ਼ੀਆਂ ਉਹਨਾਂ ਦੀਆਂ, ਆਸ਼ੀਰਵਾਦ ਉਹਨਾਂ ਦਾ ਪ੍ਰਾਪਤ ਕਰੀਏ। ਬੋਲੋ ਭਗਵਾਨ ਪਰਸ਼ੂਰਾਮ ਜੀ ਕੀ ਜੈ।
ਸ਼੍ਰੀ ਭਗਵਾਨ ਪਰਸ਼ੂਰਾਮ ਜੀ, ਇਹ ਪਰਸ਼ੂਰਾਮ ਜੀ ਦਾ ਜਿਹੜਾ ਜਨਮੋਤਸਵ ਹੁੰਦਾ ਜੀ, ਇਹ ਬਹੁਤ ਹਰਸ਼ੋੱਲਾਸ ਨਾਲ ਮਨਾਇਆ ਜਾਂਦਾ ਪੁੰਜ ਪਰਿਵਾਰ ਦੀ ਛਤਰ ਛਾਇਆ ਹੇਠ। ਔਰ ਸਾਡੇ ਜਿਹੜੇ ਐਮਸੀ ਸਾਹਿਬ ਨੇ ਭਾਟੀਆ ਜੀ, ਇਹਨਾਂ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਮਿਲਦਾ ਹੈ। ਕੋਈ ਧਾਰਮਿਕ ਫੰਕਸ਼ਨ ਹੋਵੇ, ਸਮਾਜਿਕ ਹੋਵੇ, ਹਰ ਜਗ੍ਹਾ ਹਾਜ਼ਰ ਹੁੰਦੇ ਨੇ। ਸਾਡੇ ਸਹਿਯੋਗੀ ਗੋਪੀ ਜੀ ਨੇ, ਹੋਰ ਛਿੰਦਾ ਜੀ ਨੇ, ਜਿੰਨੇ ਬੰਦੇ ਵੀ ਨੇ, ਸਾਰੇ ਤਨ ਮਨ ਧਨ ਨਾਲ ਸੇਵਾ ਕਰਦੇ ਨੇ। ਇਹ ਸਾਡੇ ਪਰਸ਼ੂਰਾਮ ਜੀ ਦਾ ਇਤਿਹਾਸ ਐਸਾ ਹੈ, ਇਹਨਾਂ ਨੇ 26 ਵਾਰ ਜਿਹੜੇ ਕਸ਼ੱਤਰੀਆ, ਐਸਾ ਮਤਲਬ ਨਹੀਂ ਕਸ਼ੱਤਰੀਆ ਸਾਰੇ, ਜਿਹੜੇ ਘਮੰਡੀ ਕਸ਼ੱਤਰੀਆ ਸੀ, ਦੁਸ਼ਟ ਕਸ਼ੱਤਰੀਆ ਸੀ, ਉਹਨਾਂ ਤੋਂ 26 ਵਾਰ ਉਹਨਾਂ ਨੇ ਸ੍ਰਿਸ਼ਟੀ ਕਸ਼ੱਤਰੀ ਵਿਹੀਨ ਕਰ ਦਿੱਤੀ ਔਰ ਬਿਨਾਂ ਹੰਕਾਰ ਤੋਂ, ਹੰਕਾਰ ਰਹਿਤ ਆਪ ਹੋ ਕੇ। ਜਿਹੜੇ ਹੰਕਾਰੀ ਕਸ਼ੱਤਰੀਆ ਸੀ, ਕਸ਼ੱਤਰੀਆ ਮੀਨ ਜਿਹੜੇ ਅੱਗੇ ਬਹਾਦਰ ਰਾਜਾ ਹੋਇਆ ਕਰਦੇ ਸੀ, ਉਹ ਕਸ਼ੱਤਰੀ ਹੋਇਆ ਕਰਦੇ ਸੀ। ਕੋਈ ਇਹਨਾਂ ਨੇ ਹੋਰ ਬੰਦਾ ਕੋਈ ਨਹੀਂ ਕੱਟਿਆ। ਜਿਹੜੇ ਦੁਸ਼ਟਤਾ ਕਰਦੇ ਸੀ, ਉਹਨਾਂ ਦੇ ਖੂਬ ਗਰਦਨਾਂ ਕੱਟੀਆਂ। 26 ਵਾਰ ਧਰਤੀ ਉਹਨਾਂ ਤੋਂ ਵਿਹੀਨ ਕਰ ਦਿੱਤੀ ਹੈ ਔਰ ਆਪਣੇ ਪਿਤਾ ਜੀ ਦੇ ਕਹੇ ਤੇ ਆਪਣੀ ਮਾਤਾ ਜੀ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ, ਸਿਰਫ ਕਿਆ ਦਿਖਾਉਣ ਵਾਸਤੇ ਵੀ ਆਪਣੇ ਪਿਤਾ ਦਾ ਆਗਿਆਕਾਰੀ ਹੈ।
ਪਿਤਾ ਨੇ ਮਾਤਾ ਜੀ ਦੀ ਗਰਦਨ ਵੀ ਜੋੜ ਦਿੱਤੀ ਔਰ ਮਾਤਾ ਨੇ ਆਸ਼ੀਰਵਾਦ ਦਿੱਤਾ, ਬੇਟਾ ਤੂੰ ਅਜ਼ਰ ਅਮਰ ਰਹੇ। ਜਿਹੜੇ ਸਾਡੇ ਅੱਠ ਅਮਰ ਨੇ, ਉਹਨਾਂ ਵਿੱਚੋਂ ਇੱਕ ਨੇ। ਜਿਸ ਟਾਈਮ ਆਪਾਂ ਬੱਚਿਆਂ ਦਾ ਬਰਥਡੇ ਮਨਾਉਂਦੇ ਹਾਂ ਨਾ, ਅਸੀਂ ਹੁਣ ਹੈਪੀ ਬਰਥਡੇ ਕਰੀ ਜਾਂਦੇ ਹਾਂ, ਉਹ ਸਾਡੀ ਸੱਭਿਅਤਾ ਕੋਈ ਨਹੀਂ ਹੈ। ਸਾਡਾ ਬੱਚਾ 7 ਸਾਲ ਦਾ, 8 ਸਾਲ ਦਾ, 9 ਸਾਲ ਦਾ ਹੋ ਗਿਆ, ਛੋਟੀਆਂ ਮੰਨ ਲਓ 15 ਸਾਲ ਦਾ ਹੁੰਦਾ, 14 ਬੱਤੀਆਂ ਛੋਟੀਆਂ ਜਲਾਵਾਂਗੇ ਆਪਾਂ, 15ਵੀਂ ਬੱਤੀ ਵੱਡੀ ਜਲਾਵਾਂਗੇ। ਇਹ ਸਾਰੇ ਅੱਠ ਜਿਹੜੇ ਅਮਰ ਨੇ, ਉਹਨਾਂ ਦਾ ਅਸੀਂ ਨਾਮ ਜਪਾਂਗੇ, ਸਾਡੇ ਬੱਚੇ ਨੂੰ ਆਸ਼ੀਰਵਾਦ ਮਿਲੂਗਾ। ਬੋਲੀਏ ਭਗਵਾਨ ਪਰਸ਼ੂਰਾਮ ਜੀ ਕੀ ਜੈ।
ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਪਰਸ਼ੂਰਾਮ ਬਾਬਾ ਜੀ ਦੇ ਦਿਹਾੜੇ ਤੇ ਅਸੀਂ ਪਹੁੰਚੇ ਹਾਂ। ਸਾਡੇ ਨਾਲ ਵੀਰ ਜੀ ਹਾਜ਼ਰ ਆ। ਵੀਰ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਹਵਨ ਕਰਵਾਇਆ ਗਿਆ, ਉਪਰੰਤ ਲੰਗਰ ਦੀ ਸੇਵਾ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬੋਲੀਏ ਪਰਸ਼ੂਰਾਮ ਭਗਵਾਨ ਕੀ ਜੈ। ਪਹਿਲਾਂ ਤਾਂ ਪਰਸ਼ੂਰਾਮ ਭਗਵਾਨ ਜੀ ਦੇ ਜਨਮ ਦਿਹਾੜੇ ਦੇ, ਪ੍ਰਕਾਸ਼ ਦਿਹਾੜੇ ਦੀ ਸਮੂਹ ਸੰਗਤਾਂ ਨੂੰ, ਸਮੂਹ ਭਗਤ ਜਨਾਂ ਨੂੰ ਲੱਖ ਲੱਖ ਵਧਾਈਆਂ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਖੰਨੇ ਦੇ ਆਨੰਦ ਸਿੰਘ ਐਵਨਿਊ ਵਾਰਡ ਨੰਬਰ 19 ਦੇ ਵਿੱਚ ਜੋ ਹਰ ਸਾਲ ਇੱਥੇ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਕੱਲ੍ਹ ਨੂੰ ਜਿਵੇਂ ਸ਼ੋਭਾ ਯਾਤਰਾ ਪਹਿਲਾਂ ਝੰਡਾ ਫੇਰੀ ਘਰਾਂ 'ਚ ਲੋਕਾਂ ਦੇ ਕੱਢੀ ਗਈ, ਲੋਕਾਂ ਦੇ ਘਰ ਘਰ ਜਾ ਕੇ ਸੰਗਤਾਂ ਦੇ ਚਰਨ ਪਵਾਏ ਗਏ। ਤੇ ਅੱਜ ਜੋ ਕਿ ਸਾਡੇ ਰਜੇਸ਼ ਪੁੰਜ ਜੀ ਜੋ ਇੱਥੇ ਭਗਵਾਨ ਪਰਸ਼ੂਰਾਮ ਜਾਗਰਤੀ ਮੰਚ ਦੇ ਇੱਥੇ ਚੇਅਰਮੈਨ ਵੀ ਨੇ, ਤੇ ਨਾਲ ਸਾਡੇ ਛਿੰਦਾ ਜੀ, ਤੇ ਨਾਲ ਸਾਡੇ ਭੀਸ਼ਮ ਹਲਵਾਈ ਜੀ, ਸਾਡੇ ਸ਼ਰਮਾ ਅੰਕਲ ਜੀ, ਸਾਡੇ ਗੋਪੀ ਵੀਰ ਜੀ, ਸਾਡੇ ਹੋਰ ਵੀ ਖੜ੍ਹੇ ਆ ਪਿੰਚੂ ਜੀ, ਜੋ ਕਿ ਬਹੁਤ ਸੇਵਾ ਕਰਦੇ ਨੇ ਹਰ ਸਾਲ, ਚਾਹੇ ਅਖੰਡ ਪਾਠ ਸਾਹਿਬ ਹੋਵੇ, ਚਾਹੇ ਜਗਰਾਤਾ ਹੋਵੇ, ਚਾਹੇ ਕੋਈ ਗਣਪਤੀ ਮਹਾਰਾਜ ਹੋਵੇ, ਇਸ ਆਨੰਦ ਸਿੰਘ ਐਵਨਿਊ। ਮੈਂ ਵਧਾਈ ਦੇਣਾ ਚਾਹੁੰਦਾ ਆਨੰਦ ਸਿੰਘ ਐਵਨਿਊ ਦੇ ਸਮੂਹ ਸੰਗਤਾਂ ਨੂੰ ਤੇ ਇਲਾਕੇ ਨੂੰ, ਕਿਉਂਕਿ ਆਨੰਦ ਸਿੰਘ ਐਵਨਿਊ ਇੱਕ ਐਸੀ ਜਗ੍ਹਾ ਹੈ ਜਿੱਥੇ ਅਖੰਡ ਪਾਠ ਸਾਹਿਬ ਵੀ ਹੁੰਦੇ ਨੇ, ਕੀਰਤਨ ਦਰਬਾਰ ਵੀ ਹੁੰਦੇ ਨੇ, ਜਗਰਾਤੇ ਵੀ ਹੁੰਦੇ ਨੇ ਤੇ ਗਣਪਤੀ ਮਹਾਰਾਜ ਦਾ ਪ੍ਰੋਗਰਾਮ ਵੀ ਹੁੰਦਾ ਹੈ। ਤੇ ਜਿਹੜੀ ਭਗਵਾਨ ਪਰਸ਼ੂਰਾਮ ਜੀ ਦੀ ਪਿਛਲੇ 10-12 ਸਾਲਾਂ ਤੋਂ ਇਹ ਵੀ ਪ੍ਰੋਗਰਾਮ ਹੋ ਰਿਹਾ, ਜੋ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਕਿਉਂਕਿ ਭਗਵਾਨ ਪਰਸ਼ੂਰਾਮ ਜੀ ਦੇਵਤਿਆਂ ਦੇ ਦੇਵਤੇ ਹੋਏ ਨੇ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਉਹਨਾਂ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ। ਤੇ ਸਾਡੇ ਰਜੇਸ਼ ਪੁੰਜ ਜੀ ਤੇ ਸਮੂਹ ਪੁੰਜ ਪਰਿਵਾਰ ਨੇ ਇੱਥੇ ਸੇਵਾ ਲਈ ਹੋਈ ਹੈ ਤੇ ਭਗਵਾਨ ਪਰਸ਼ੂਰਾਮ ਜਾਗਰਤੀ ਮੰਚ ਜੋ ਕਿ ਬਣਾਇਆ ਗਿਆ ਹੈ। ਜਿਵੇਂ ਤੁਹਾਨੂੰ ਕੱਲ੍ਹ ਦੱਸਿਆ, ਕੱਲ੍ਹ ਝੰਡਾ ਫੇਰੀ ਆ, ਅੱਜ ਸਵੇਰੇ ਪਹਿਲਾਂ ਹਵਨ ਹੋਇਆ, ਹਵਨ ਤੋਂ ਬਾਅਦ ਫਿਰ ਲੰਗਰ ਪਾਣੀ ਦੀ ਸੇਵਾ ਹੋਈ ਹੈ, ਚਾਹ ਪਾਣੀ ਪਕੌੜਿਆਂ ਦੇ ਲੰਗਰ ਦੀ ਸੇਵਾ ਹੋਈ ਹੈ। ਹੁਣ ਇੱਥੇ ਕੀਰਤਨ ਹੋਏਗਾ, ਇੱਥੇ ਮੁਹੱਲੇ ਦੀ ਜੋ ਬੀਬੀਆਂ ਨੇ ਉਹ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਵੀ ਕਰਨਗੇ। ਉਸ ਤੋਂ ਬਾਅਦ ਫਿਰ ਸ਼ੋਭਾ ਯਾਤਰਾ ਕੱਢੀ ਜਾਊ, ਜੋ ਕਿ ਗੋਬਿੰਦਗੜ੍ਹ ਭਗਵਾਨ ਪਰਸ਼ੂਰਾਮ ਜੀ ਦਾ ਮੰਦਿਰ ਹੈ, ਉੱਥੇ ਜਾ ਕੇ ਜੋ ਝੰਡਾ ਇਹ ਚੜ੍ਹਾਇਆ ਜਾਂਦਾ ਹੈ, ਉੱਥੇ ਝੰਡਾ ਚੜ੍ਹਾਇਆ ਜਾਊਗਾ। ਮੈਂ ਇੱਕ ਵਾਰ ਫੇਰ ਧੰਨਵਾਦ ਕਰਦਾ ਰਜੇਸ਼ ਪੁੰਜ ਸਾਡੇ ਬੋਬੀ ਭਰਾ ਜੀ ਦਾ ਤੇ ਸਮੂਹ ਪੁੰਜ ਪਰਿਵਾਰ ਜੀ ਦਾ, ਇੱਥੋਂ ਬੋਬੀ ਜਿਹੜੇ ਟੀਟੂ ਪੁੰਜ ਜੀ ਨੇ, ਜਿਹੜੇ ਕਿ ਇੱਥੇ ਸੇਵਾ ਕਰਦੇ ਨੇ, ਸਮੂਹ ਮੇਰੇ ਵੀਰ ਵਿਸ਼ਾਲ ਸ਼ਰਮਾ ਜੀ ਦੇ ਪਿਤਾ ਜੀ ਨੇ, ਜਿਹੜੇ ਕਿ ਇੱਥੇ ਸੇਵਾ ਕਰਦੇ ਨੇ, ਸ਼ਰਮਾ ਪਰਿਵਾਰ, ਗੋਪੀ ਵੀਰ ਜੀ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਛਿੰਦਾ ਹਲਵਾਈ ਜੀ ਤੇ ਸਾਡੇ ਭੀਸ਼ਮ ਹਲਵਾਈ ਜੀ, ਇਹ ਵੀ ਬਹੁਤ ਸੇਵਾ ਕਰਦੇ। ਸਭ ਦਾ ਧੰਨਵਾਦ। ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ। ਇੱਕ ਵਾਰ ਫੇਰ ਸੰਗਤਾਂ ਨੂੰ ਇਹ ਭਗਵਾਨ ਪਰਸ਼ੂਰਾਮ ਜੀ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ।
ਇਹ ਸਨ ਆਪਣੇ ਵੀਰ ਜੀ ਸੇਵਾਦਾਰ। GDS Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।